ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਆਜੋ ਦੇਸੀ ਤਰੀਕੇ ਨਾਲ ਤੁਹਾਨੂੰ Chyawanprash ਬਣਾਉਣਾ ਸਿਖਾਈਏ ਜੀ, ਹੈਲਥੀ। ਅਤੇ ਜਿਵੇਂ ਮਰਜ਼ੀ ਕਰੋ, ਪਹਿਲਾਂ ਰੋਸਟ ਕਰੋ ਇਸ ਤਰੀਕੇ ਨਾਲ ਇਹਨੂੰ ਤਵੇ ਦੇ ਵਿੱਚ ਇਲਾਇਚੀਆਂ ਨੂੰ ਅਤੇ ਆਪਣਾ ਲੌਂਗ ਨੂੰ। ਉਸ ਤੋਂ ਬਾਅਦ ਇਹਦੇ ਵਿੱਚ ਕੁੱਟ ਲਓ ਇਹਨੂੰ ਕਿਸੇ ਵੀ ਜਿਵੇਂ ਹੁੰਦਾ ਆਪਣੇ ਕੋਲ ਕੁੱਟਣ ਵਗੈਰਾ ਵਾਲਾ, ਇਸ ਤਰ੍ਹਾਂ ਕੁੱਟ ਕੇ ਉਸ ਤੋਂ ਬਾਅਦ ਇਹਦਾ ਪਾਊਡਰ ਜਿਹਾ ਬਣਾ ਲਓ, ਇਸ ਫੋਮ ਦੇ ਵਿੱਚ ਲੈ ਆਓ ਇਹਨੂੰ ਅਤੇ ਅੱਛੀ ਤਰੀਕੇ ਨਾਲ ਇਹਨੂੰ ਕੁੱਟ ਕੇ ਇਸ ਤਰੀਕੇ ਨਾਲ ਫੋਮ ਦੇ ਵਿੱਚ ਆ ਜਾਊਗਾ। ਅਤੇ ਉਸ ਤੋਂ ਬਾਅਦ ਇਹਨੂੰ ਛਾਣ ਲਓ ਕਿਸੇ ਛਾਨਣੀ ਵਗੈਰਾ ਦੇ ਵਿੱਚ। ਅਤੇ ਜਿਵੇਂ ਕਿ ਆਹ ਦੇਖੋ, ਹੁਣ ਇਸ ਤਰੀਕੇ ਨਾਲ ਆਪਾਂ ਛਾਣ ਰਹੇ ਹਾਂ, ਇਹਨੂੰ ਪਾ ਰਹੇ ਹਾਂ। ਉਸ ਤੋਂ ਬਾਅਦ ਮਾੜਾ ਮੋਟਾ ਰਹਿ ਜੂਗਾ ਅਤੇ ਇਹ ਵੀ ਦੇਖ ਕੇ ਚਮਚੇ ਨਾਲ ਜਾਂ ਉਂਗਲ ਜਿਹੇ ਨਾਲ ਥੋੜ੍ਹਾ ਜਿਹਾ ਕੱਢ ਲਓ ਇਹਨੂੰ। ਅਤੇ ਉਸ ਤਰੀਕੇ ਨਾਲ ਪੂਰੇ ਵਧੀਆ ਤਰੀਕੇ ਨਾਲ ਇਹਨੂੰ ਛਾਣ ਲਓ। ਫਿਰ ਇਹ ਛਾਨਣਾ ਥੋੜ੍ਹਾ ਜਿਹਾ ਉਹ ਹੁੰਦਾ ਗਾ, ਛਾਨਣੀ ਨੂੰ ਵਾਰੀ ਵਾਰੀ ਹਿਲਾ ਹਿਲਾ ਕੇ ਜੇ ਛਾਨਣਾ ਪੈਂਦਾ ਗਾ। ਜਿਵੇਂ ਆਹ ਦੇਖੋ ਮੈਂ ਹਿਲਾ ਰਿਹਾ ਗਾ, ਇਸ ਤਰੀਕੇ ਨਾਲ ਇਹਨੂੰ ਛਾਨਣ ਤੋਂ ਬਾਅਦ ਇਹਦੇ ਵਿੱਚ ਐਂ ਆ ਜਾਊਗਾ। ਅਤੇ ਇਸ ਦੇ ਵਿੱਚ ਇੱਕ ਚਮਚ ਹਨੀ ਦਾ ਪਾ ਦਿਓ, ਯਾਨੀ ਕਿ ਸ਼ਹਿਦ ਪਾ ਦਿਓ, ਦੇਸੀ ਮੱਖੀਆਂ ਦਾ ਸ਼ਹਿਦ ਪਾ ਕੇ ਇਹਨੂੰ ਮਿਕਸ ਜਿਹਾ ਕਰ ਦਿਓ। ਅਤੇ ਦੇਖੋ ਹੁਣ ਮਿਕਸ ਕਰਾਂਗੇ ਇਹਨੂੰ ਆਪਾਂ ਚੰਗੀ ਤਰੀਕੇ ਨਾਲ। ਅਤੇ ਇਸ ਤਰੀਕੇ ਨਾਲ ਇਹਨੂੰ ਘੁਮਾ ਕੇ ਮਿਕਸ ਕਰ ਦਿਓ। ਮਿਕਸ ਕਰਨ ਤੋਂ ਬਾਅਦ ਅਤੇ ਤੁਸੀਂ ਦੇਖੋਗੇ ਕਿ ਜਿਵੇਂ ਜਿਵੇਂ ਤੁਸੀਂ ਮਿਕਸ ਕਰੋਗੇ, ਇਹਦਾ ਡਾਰਕ ਜਿਹਾ ਕਲਰ ਆ ਜਾਊਗਾ ਅਤੇ Chyawanprash ਵਾਂਗੂ ਆ ਜਾਊਗਾ। ਦੇਖੋ ਆਪਣਾ ਦੇਸੀ ਘਰ ਦਾ Chyawanprash ਤਿਆਰ ਹੈ। ਅਤੇ ਇਹਨੂੰ ਪੰਦਰਾਂ ਦਿਨ ਲਗਾਤਾਰ ਲਓ ਅਤੇ ਦੇਖੋ ਫਿਰ ਤਾਕਤ ਦੇਖੋ ਆਉਂਦੀ ਜੀ ਤੁਹਾਡੇ ਵਿੱਚ। ਅਤੇ ਬਹੁਤ ਵਧੀਆ ਰੈਸਪੀ ਹੈਗੀ ਆ, ਨਾਲੇ ਈਜ਼ੀ ਹੈ, ਜਿਵੇਂ ਮਰਜ਼ੀ Chyawanprash ਬਣਾ ਕੇ ਖਾਓ, ਨਾ ਕੋਈ ਨੁਕਸਾਨ ਨਾ ਕੋਈ ਵਾਸਤਾ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। Thank you.